ਘਰੇ ਫੜ ਲਓ।
ਨਹੀਂ, ਵਿਰੋਧ ਵਾਸਤੇ ਇਨਵਾਈਟ ਕੀਤਾ ਤੁਹਾਨੂੰ, ਵਿਰੋਧ ਵਾਸਤੇ
ਮੈਂ ਤੁਹਾਨੂੰ ਨਹੀਂ, ਅਸੀਂ ਆਵਾਂਗੇ। ਨਹੀਂ, ਮੈਂ ਨਹੀਂ ਕਰਦਾ, ਮੇਰੇ ਘਰੇ ਆਓ, ਫੜ ਲਓ, ਝੂਠੇ
ਅਸੀਂ ਚੁੱਪ ਕਰਕੇ
ਉਹ ਮਾਰੇ ਐ ਨਹੀਂ ਹੁੰਦਾ ਹੁੰਦਾ
ਪਰਚੇ ਪਾਓ। ਹੋਰ ਕਿਵੇਂ ਹੁੰਦਾ? ਤੁਹਾਡੀ ਗਲੀ 'ਚ ਨਸ਼ਾ ਮੁੱਕ ਗਿਆ?
ਗਲਤ ਗੱਲ ਜੀ, ਗਲਤ ਗੱਲ।
ਤੇਰੀ ਗਲੀ 'ਚ ਨਸ਼ਾ ਮੁੱਕ ਗਿਆ? ਤੂੰ ਆਇਆ
ਪਲੀਜ਼, ਜਿੱਥੇ ਆ ਕੈਮਰੇ ਖੋਲ ਕੇ ਵੀਡੀਓ ਬਣਾ ਰਹੇ ਹੋ ਤੇ ਐਦਾਂ ਹੀ ਤੁਸੀਂ ਸਾਰੇ ਦੋਸਤ ਮਿੱਤਰ, ਐਦਾਂ ਹੀ ਸਾਰੇ ਦੋਸਤ ਮਿੱਤਰ ਆਪਾਂ ਸਾਰੇ ਇਸ ਨੈਸ਼ਨਲ ਪ੍ਰੋਗਰਾਮ ਦਾ ਆਗਾਜ਼ ਕਰਕੇ ਆਪਾਂ ਸਾਰੇ ਇੱਕ ਜਾਗਰੂਕਤਾ ਫੈਲਾਈਏ ਤਾਂ ਕਿੰਨੀ ਵਧੀਆ ਗੱਲ ਹੋਵੇ।
ਫੜਨਾ ਤੇ ਤੁਸੀਂ ਤੇ ਹੱਕ ਸੱਚ ਲਈ ਲਓ। ਬੇਈਮਾਨੀ ਕਿਉਂ ਲਾਉਣੇ ਹੋ? ਸਰਕਾਰੀ ਇਹ ਸਰਕਾਰੀ ਮੁਲਾਜ਼ਮ ਗੁੰਡੇ ਨੇ।
ਕਿਵੇਂ
ਚਲੋ ਇਸ ਇਸ ਚੀਜ਼ ਨੂੰ ਤੁਸੀਂ ਪੇਸ਼ ਕਰਨ ਦੀ ਬਜਾਏ ਇੱਕ ਜੋ ਸਹੀ ਗੱਲ ਹੈ ਉਸ ਨੂੰ ਪੇਸ਼ ਕਰ ਦਿਓ ਪਲੀਜ਼।
ਡੀਐਸਪੀ ਸਾਹਿਬ, ਭਾਈ, ਇਹ ਸਰਕਾਰੀ ਮੁਲਾਜ਼ਮ ਨੂੰ ਕਿਵੇਂ ਨੇ ਇਹ ਧਮਕੀ ਦੇ ਰਿਹਾ ਸਾਡੇ ਬਜ਼ੁਰਗ ਬੰਦਿਆਂ ਨੂੰ। ਉਹ ਰਿਟਾਇਰ ਫੌਜੀ ਹੈ, ਉਹਦੇ ਗੋਂਡੇ ਮੁੰਡੇ ਮੁਲਾਜ਼ਮ ਨੇ, ਤੂੰ ਧਮਕੀ ਦੇ ਰਿਹਾ।
ਜੋ ਸਰਕਾਰ ਦਾ ਉਪਰਾਲਾ ਹੈ, ਜੋ ਸਰਕਾਰ ਚਾਹੁੰਦੀ ਹੈ, ਤੁਹਾਡੇ ਤੁਹਾਡੇ ਨਾਲ ਹੀ ਕੁਰਸੀਆਂ ਭਰਨੀਆਂ ਦੋਸਤੋ,
ਧਮਕੀ ਦਿੱਤੀ ਹੈ ਸ਼ਰੇਆਮ।
ਰੋਹ ਕਿਵੇਂ ਮਾਰੇ
ਨਹੀਂ ਨਹੀਂ, ਤੂੰ ਕੌਣ ਹੁੰਦਾ ਕਹਿਣ ਵਾਲਾ?
ਤੁਹਾਡੇ ਨਾਲ ਹੀ ਕੁਰਸੀਆਂ ਭਰਨੀਆਂ।
ਤੂੰ ਪ੍ਰੈਜ਼ੀਡੈਂਟ ਹੈ? ਤੂੰ ਕੌਣ ਹੈ? ਮੈਂ ਬਚਪਨ ਦਾ ਝੋਟਾ, ਤੂੰ ਸਰਕਾਰੀ ਕੱਪੜ ਬੋਚ।
ਜਿੰਨੇ ਜਾਣੇ ਤੁਸੀਂ ਇੱਥੇ ਖੜੇ ਹੋਏ, ਇਹੀ ਬੈਠ ਤਾਂ ਕੁਰਸੀਆਂ ਭਰ ਗਈਆਂ।
ਮੈਂ ਮੈਂ ਉਹ ਗੱਲ ਸੁਣ ਮੇਰੀ, ਗੱਲ ਸੁਣ ਲੈ ਮੇਰੀ,
ਹਾਂ, ਤੂੰ ਬੇਈਮਾਨ ਕਰਪਟ, ਤੂੰ ਲੋਕਾਂ ਨੂੰ ਧੋਖਾ। ਬਸ ਕਰੋ, ਚੁੱਪ ਕਰ,
ਇੱਕ ਇੱਕ ਬੰਦੇ ਨੂੰ ਜਿਹਨੂੰ
ਗੱਲ ਤਾਂ ਸੁਣ ਮੇਰੀ।
ਚੁੱਪ ਰਹਿ ਯਾਰ। ਤੂੰ ਸਾਡੇ ਬੰਦੇ ਨੂੰ ਧਮਕੀਆਂ ਦੇ, ਆਪਦਾ ਕੰਮ ਕਰ।
ਪੂਰੀ ਗੱਲ ਦਾ ਪਤਾ ਵੀ ਨਹੀਂ ਵੀ ਇਹ ਕੀ ਕਰਨਾ, ਕੀ ਉਹ ਹੈ, ਤੇ ਉਸ ਬੰਦੇ ਦੀ ਉਹ ਪੇਸ਼ ਕੀਤੀ ਜਾ ਰਹੀ ਹੈ।
ਸਾਡੇ ਕਿਸੇ ਤੂੰ ਐ ਕਿਵੇਂ ਬੋਲ ਪਏਗਾ? ਤੂੰ ਕਮਾਲ ਕਰਦਾ, ਤੂੰ ਗੱਲ ਕਿਵੇਂ ਬੋਲਦਾ ਹੈ?
ਤੂੰ ਸਾਡੇ ਬੰਦੇ ਨੂੰ ਕਿਵੇਂ, ਬਜ਼ੁਰਗ ਬੰਦੇ ਨੂੰ ਧਮਕੀ ਧਮਕੀ ਦੇ ਰਿਹਾ ਜੀ
ਹੱਦ ਹੋ ਗਈ ਯਾਰ ਤੇਰੀ। ਤੁਸੀਂ ਇਹ ਕਾਹਤੋਂ ਬੋਲਣ ਵਾਸਤੇ ਰੱਖਿਆ ਸੀ? ਤੁਸੀਂ ਕਹਿੰਦੇ ਇਹਦੇ ਇਹਦਾ ਇਹਦਾ ਕਰੋਗੇ ਤੁਸੀਂ ਹੱਕ ਇਹਦਾ ਇਹਦੇ ਇਹਦੇ ਨਹੀਂ, ਤੁਸੀਂ ਇਹਦੇ ਹੱਕ ਕਰੋਗੇ?
ਤੂੰ ਪੰਗਾ ਤੈਂ ਪਵਾਇਆ ਇਹ ਖੜੇ ਆ, ਖੜੇ ਰਹਿਣ ਦੇ ਫਿਰ।
ਨਹੀਂ, ਤੁਸੀਂ ਇਹਦੇ ਹੱਕ 'ਚ ਬੋਲੋਗੇ?
ਉਹਨੇ ਬਣ ਕੇ ਨਹੀਂ ਵਾਲੇ ਵਿੱਚ ਵਿੱਚ ਫਿਰਦੇ ਹੋ।
ਨਹੀਂ, ਤੁਸੀਂ ਇਹਦੇ ਹੱਕ 'ਚ ਬੋਲੋਗੇ?
ਕੀ ਆ, ਉਹ ਆਪਦਾ ਬੋਲਦਾ ਸੀ, ਆਪਦਾ ਬੋਲਦੇ ਨਹੀਂ।
ਹੈ ਕੀ ਬੋਲਦੇ ਹੋ? ਟੁੱਕਰ ਬੋਲ ਬੋਲਦਾ ਨਹੀਂ।
ਤੂੰ ਹੁਣ ਬਾਹਾਂ ਫੜ ਫੜ ਕੇ ਉੱਥੇ ਕੁਰਸੀਆਂ ਤੇ ਬਹਾਏਗਾ।
ਤੁਸੀਂ ਨਹੀਂ, ਤੁਸੀਂ ਕਿਹਨੇ ਬਿਠਾਇਆ?
ਇੱਕ ਮਿੰਟ ਹੋਰ ਹੁਣ ਕਮਾਲ ਆ, ਬੇਨਤੀ ਕਾਹਦੀ ਹੈ?
ਕਿਹਨੇ ਬਿਠਾਇਆ? ਬੇਨਤੀ ਕਰੀ ਜਾਂਦੇ ਆ, ਕਰਨੀ ਅਸੀਂ।
ਬੇਨਤੀ ਇੱਥੇ ਕਰ,
ਤੈਨੂੰ ਕੀ ਲੋੜ ਬੋਲਣ ਦੀ? ਹਰੇਕ ਨੂੰ ਬਾਂਹ ਫੜ ਕੇ ਕੁਰਸੀ ਤੇ
ਕਮਾਲ ਆ ਯਾਰ, ਦੱਸੋ
ਜਿਹਨੇ ਨੇ ਬੈਠਣਾ ਉਹ ਬਹਿ ਜੂ,
ਆ ਮਾਲੀ ਬਿਠਾ
ਕਹਿੰਦੇ ਗਲਤ ਕਰਿਆ ਕਰੋ ਮਾਰੇ,
ਕੱਲਾ ਨੇ ਬੈਠਣਾ ਉਹ ਬਾਈ
ਉਹ ਯਾਰ ਅੰਦਰ ਤਨਖਾਹ ਕਾਹਦੀ ਮਿਲਦੀ ਆ?
ਗਲਤ ਗੱਲ ਤੁਹਾਡੀ ਗਲਤ ਗੱਲ ਹੈ। ਤੁਸੀਂ ਨਾ ਨਾ ਤੁਸੀਂ ਸਿਸਟਮ 'ਚ ਰਹਿ ਕੇ ਗਲਤ
ਕੀ ਗਲਤ ਗੱਲ ਆ?
ਗਿਆਰਾਂ ਮੈਂ
ਸਿਸਟਮ
ਕੀ ਸਿਸਟਮ ਯਾਰ?
ਮਿਲਦੀ ਆ?
ਹਾਂ, ਤੁਸੀਂ ਕਮੇਟੀ ਦੇ ਮੈਂਬਰ ਹੈ ਨਹੀਂ
ਇਹਨਾਂ ਨੇ ਕਰਨੀ।
ਤਨਖਾਹ ਕਾਹਦੀ ਮਿਲਦੀ ਤੈਨੂੰ?
ਇਹਦੇ ਪਾਰਕ ਕਮੇਟੀ ਦੇ?
ਫਿਰ
ਪਾਰਕ ਕਰਨ
ਪਾਰਕ, ਮੇਰੀ ਗੱਲ ਸੁਣੋ, ਪਾਰਕ ਕਮੇਟੀ
ਸਾਡਾ ਇੱਥੇ
ਕੰਮ ਕਰ ਜਾਂਦੇ ਆ ਇਹ ਧੱਕੇ ਨਾਲ
ਕਾਹਦੇ ਵਾਸਤੇ ਜੀ, ਦੱਸੋ ਮੈਨੂੰ।
ਪਾਰਕ ਕਮੇਟੀ ਇੱਥੇ ਬੂਟੇ ਲਾਉਣ
ਵਿਚਾਰੇ ਮਾਲੀਆਂ ਨੂੰ ਟੀ-ਸ਼ਰਟਾਂ ਪਾ
ਹੈ ਫਿਰ ਫਿਰ ਇਹ ਪਾਰਕ ਕਮੇਟੀ ਨਹੀਂ ਸਰਕਾਰ ਦੇ ਅਦਾਰੇ 'ਚ ਵੜ ਕੇ ਨਹੀਂ
ਵਾਸਤੇ ਆ, ਸਰਕਾਰ ਦੇ ਇੱਥੇ
ਨਹੀਂ। ਤੁਸੀਂ ਕੀ ਦਿੱਤਾ ਆਪਦੀ ਜੇਬ ਤੋਂ ਪਾਰਕ ਲਈ?
ਸਰਕਾਰ ਦੇ ਵਿਰੁੱਧ ਕਰੋਗੇ। ਹਾਂ,
ਤੁਸੀਂ ਪਾਰਕ ਲਈ ਆਪਦੀ ਜੇਬ ਤੋਂ ਕੀ ਦਿੱਤਾ ਹੈ?
ਬੂਟੇ ਲਾਉਣਾ ਹਟਾ ਦੇਗਾ ਤੂੰ ਸਾਨੂੰ?
ਉਹ ਯਾਰ ਅਸੀਂ ਉਹ ਯਾਰ ਗੱਲ ਸੁਣ ਮੇਰੀ, ਤੂੰ ਐਵੇਂ ਮੇਰੇ ਨਾਲ ਫਾਲਤੂ ਗੱਲ ਆ।
ਅਸੀਂ ਇਹਦੇ ਪਾਰਕ ਖਾਤਰ ਲੜੇ ਆ। ਤੁਸੀਂ ਅੱਜ ਨਹੀਂ, ਫਿਰ ਤੂੰ ਸਾਡੇ ਬੰਦੇ ਨੂੰ ਕਿਉਂ ਤੰਗ ਕਰਦਾ ਭਾਈ?
ਉਹ ਗੱਲ ਕਰ, ਕੀ ਗੱਲ ਦੱਸ ਕਿੱਥੇ?
ਤੂੰ ਕਿਉਂ ਕਹਿਣਾ ਬੈਠ? ਉਹਨਾਂ ਨੂੰ
ਅੱਗੇ ਬੇਨਤੀ ਕਰਾਂਗੇ,
ਇਹ ਪਾਰਕ ਵੀ ਲੜ ਕੇ ਬਣਿਆ, ਤੈਨੂੰ ਦੱਸ ਦਈਏ।
ਬੇਨਤੀ ਕਰਨਾ ਹੱਥ ਜੋੜ ਕੇ।
ਫਿਰ ਬੇਨਤੀ ਕੀਤੀ ਹੈ।
ਨਹੀਂ, ਪਾਰਕ ਵੀ
ਅਸੀਂ ਤੁਹਾਨੂੰ ਬੇਨਤੀ ਕਰਦੇ ਯਾਰ, ਫੜੀ ਮੇਰਾ ਫੋਨ ਹੈ। ਤੁਹਾਨੂੰ ਬੇਨਤੀ ਕਰਦੇ, ਨਸ਼ਾ ਖਤਮ ਕਰਵਾਓ।
ਨਹੀਂ, ਤੂੰ ਕੀ ਫਿਰ ਹੋ ਜਾਊਗਾ?
ਇੱਕ ਮਿੰਟ ਜਿਹੜੀ
ਤੇਰੇ ਕੋਲ ਕੀ ਅਧਿਕਾਰ ਹੈ?
ਖਤਮ ਨਹੀਂ ਹੋਇਆ ਮੇਰੇ ਕੋਲ ਹੈਗਾ ਹੈਗਾ ਤੇਰੇ ਕੋਲ।
ਉਹ ਤੇਰੇ ਕੋਲ ਕੀ ਅਧਿਕਾਰ ਹੈ? ਤੂੰ ਤੇਰੇ ਕੋਲ ਹੈਗੀ, ਦੱਸ ਦੇ ਮੈਨੂੰ।
ਤੂੰ ਕੌਣ ਹੈ? ਤੂੰ ਕੌਣ ਹੈ? Who are you?
ਅਸੀਂ ਸਰਕਾਰ ਦੇ ਨੁਮਾਇੰਦੇ, ਹੋਰ ਕੀ ਅਸੀਂ ਸਰਕਾਰ ਦਾ ਹੱਕ ਮਿਲਦੇ ਆ।
ਉਹ ਸਰਕਾਰ ਦੇ ਨੁਮਾਇੰਦੇ, ਫਿਰ ਕਰਪਸ਼ਨ ਨਾ ਕਰੋ।
ਹਾਂ, ਕਿਹਨੇ ਕਰਦੀ ਕਰਪਸ਼ਨ?
ਤੂੰ ਕਰਦਾ ਸਾਰੀ ਮਾਨਸਾ ਨੂੰ ਪਤਾ।
ਤੂੰ ਕੌਣ ਹੈ?
ਤੈਨੂੰ ਦੱਸਣਾ ਨਾ, ਪਰਮਿੰਦਰ ਸਿੰਘ ਝੋਟਾ, ਤੂੰ ਆਪਦਾ ਨਾਂ ਲੈ, ਤੂੰ ਆਪਦਾ ਨਾਂ ਲੈ।
ਉਹ ਗੱਲ ਸੁਣ ਮੇਰੀ, ਮੇਰੇ ਨਾਲ ਫਾਲਤੂ ਗੱਲ ਕਰ। ਮੇਰਾ ਨਾਮ ਮਹਿੰਦਰ ਸਿੰਘ, ਹੋਰ ਕੀ?
ਕੀ ਕੰਮ ਕਰਦਾ?
ਵਾਹ, ਉਹ ਤੇਰੇ ਮੈਂ ਮੈਨੇਜਰ ਕੋਲ ਸਿਖਾਉਣ ਦਾ।
ਕੀ ਕੰਮ ਕਰਦਾ?
ਹੋਰ ਦੱਸ ਤੂੰ ਕੀ ਕੀ ਕੌਣ?
ਓਏ ਹੁਣ ਉੱਥੇ ਡਿਊਟੀ ਕਰ ਰਿਹਾ, ਹੁਣ ਉੱਥੇ ਡਿਊਟੀ ਕਰ ਰਿਹਾ। ਉਹ ਇਹ ਦੇਖ ਲਓ, ਆਹ ਹਾਂ ਦੇਖ ਲੱਗ ਗਿਆ ਪਤਾ।
ਹੈ
ਇਹ
ਥੋੜੀ ਹੁੰਦਾ ਰਹਿ।
ਫਿਰ ਧੱਕੇ ਨਾਲ ਕਿਉਂ ਬਿਠਾਉਂਦਾ ਹੈ?
ਜਿਹੜਾ ਜਿਹੜਾ ਇਹ ਪਾਰਕ ਜਿਹੜੀ ਗੱਲ ਕਰਦੇ ਇਹ ਪਾਰਕ ਕਰਕੇ ਬਣਿਆ।
ਵੀਰੇ, ਗਲਤ ਗੱਲ ਹੈ, ਗਲਤ, ਤੁਹਾਡੀ ਗਲਤ ਗੱਲ ਹੈ। ਤੁਸੀਂ ਸਾਡੇ ਸਿਸਟਮ ਤੁਸੀਂ ਸਾਡੇ ਸਿਸਟਮ ਉਹ ਮਹਾਰਾਜ, ਤੁਸੀਂ ਸਾਡੇ ਸਿਸਟਮ 'ਚ ਰਹਿ ਕੇ ਸਾਡੇ ਸਿਸਟਮ ਤੁਸੀਂ ਖਰਾਬ ਕਰੋਗੇ।
ਬਾਂਸਲ ਅੱਜ ਤੱਕ ਆਰਡਰ ਨਹੀਂ ਆਇਆ। ਉਦੋਂ ਉਦੋਂ ਆਹੀ ਸਰਕਾਰ ਚ ਬਾਂਸਲ ਸੀ।
ਇਹ ਕੀ ਗੱਲ ਹੈ?
ਪੰਗਾ ਤੈਂ ਲਿਆ ਜਿਹੜਾ ਸਾਰੇ ਖੜੇ ਚੁੱਪ ਕਰੇ।
ਫਿਰ ਗੱਲ ਕਰੋ। ਇੱਕ ਮਿੰਟ, ਤੁਸੀਂ ਇੱਕ ਮਿੰਟ ਗੱਲ ਸੁਣੋ।
ਤੂੰ ਪੰਗਾ ਲਏਗਾ ਜਾ ਕੇ ਉੱਥੇ ਭਲਾ ਕਿਉਂ ਲੈਣਾ?
ਨਹੀਂ, ਪੰਗੇ ਵਾਲੀ ਕੀ ਗੱਲ ਹੈ ਇਸ 'ਚ? ਤੁਸੀਂ ਨਹੀਂ
ਹੋਰ ਹੁਣ ਤੂੰ ਬਾਹਾਂ ਫੜ ਫੜ ਕੇ ਕਹੇਗਾ ਵੀ ਬੈਠ ਇੱਥੇ।
ਕੀ ਨਹੀਂ ਬਾਂਹ ਫੜ ਲਈ ਹੈਗੀ ਵੀਡੀਓ ਕੋਈ ਤੁਹਾਡੇ ਕੋਲ ਬਾਂਹ ਫੜਨ ਵਾਲੀ?
ਉਹਨੂੰ ਵਾਸਤਾ ਉੱਥੇ ਉਹ ਬੰਦਾ ਖੜਾ ਸਾਹਮਣੇ,
ਐਵੇਂ ਬਿਨਾਂ ਗੱਲ ਤੋਂ ਤੁਸੀਂ ਰੇਹ ਮੰਗਾਈ, ਤੁਸੀਂ ਰੇਹ ਮੰਗਾਈ, ਆਈ ਨਹੀਂ ਰੇਹ ਹੈ।
ਹੁਣ ਘਰੇ ਰੱਖ ਲਓ ਉਹਨੂੰ, ਜਦੋਂ ਕਿਸੇ ਨੂੰ ਫੜਾਊਗਾ ਨਹੀਂ।
ਤੁਸੀਂ ਕਦੇ ਪੋਜ਼ਿਟਿਵ ਗੱਲ ਕੀਤੀ ਹੈ?
ਸਾਰਾ ਪੰਜ ਵਾਰੀ ਪੁੱਛ ਲੈ।
ਉਹ ਕਦੇ ਪੋਜ਼ਿਟਿਵ ਗੱਲ ਕੀਤੀ ਹੈ? ਤੁਸੀਂ ਤਾਂ ਵਿਰੋਧ ਹੀ ਕਰਨਾ। ਹਾਂ, ਦੋ ਕਹਿੰਦੇ ਵਿਰੋਧ ਹੀ ਕਰਨਾ, ਕਰੀ ਚੱਲੋ ਬਸ।
ਵਿਰੋਧ ਕਿਉਂ ਕੀਤਾ?
ਉਹ ਇਹ ਕੀ ਗੱਲ ਹੋਇਆ?
ਆਹ ਤਾਂ ਹੀ ਬਣ ਗਿਆ
ਹਾਂ,
ਵਿਰੋਧ
ਜਿਹੜਾ ਬਣ ਗਿਆ ਇਹ।
ਉਹਨਾਂ ਨੇ ਬਣਾਦਾ, ਹੋਰ ਉਹਨਾਂ ਨੇ ਬਣਾਤਾ, ਹੋਰ
ਪਾਰਕ ਵਿਰੋਧ ਕਰਕੇ ਬਣਿਆ, ਜਿੱਥੇ ਖੜਾ ਨਹੀਂ
ਕਾਹਦੇ ਕਰਕੇ ਬਣ ਗਿਆ ਇਹ?
ਕਿਹੜਾ ਰੋਲ ਨਹੀਂ, ਹੋਰ ਕਿਹੜਾ ਰੋਲ ਨਹੀਂ।
ਕੀ ਰੋਲ ਆ ਸਰਕਾਰ ਦਾ?
ਕਿਉਂ ਨਹੀਂ
ਕਮਾਲ ਕਰਦੇ ਤੁਸੀਂ ਯਾਰ, ਸਰਕਾਰ ਦਾ ਉਹ ਰਹਿਣ ਦੇ ਕਰੋ ਯਾਰ।
ਸਰਕਾਰ ਉਦੋਂ ਵੀ ਉਲਟ ਖੜੀ ਸੀ। ਨਾ ਐਵੇਂ ਹੁਣ ਤੁਰੇ ਜਾਂਦੇ, ਕੋਈ ਗੱਲ ਹੋਈ।
ਇਹ ਤਾਂ ਕੁਐਸਚਨ ਕਰਨ ਆਇਆ ਸਾਡੀ ਪਾਰਟੀ ਵੱਲੋਂ, ਅਸੀਂ ਤਾਂ ਕੁਐਸਚਨ ਕਰਨ ਆਇਆ।
ਗੱਲ ਉਹ ਕਰੋ ਜਿਹਦੀ ਗੱਲ 'ਚ ਦਮ ਹੋਵੇ, ਇਹ ਵੀ ਬਿਨਾਂ ਗੱਲ ਤੋਂ।
ਗੱਲ ਤੇ ਕਾਹਦੇ ਦਮ ਹੈ?
ਲੋਕਾਂ ਨੂੰ ਤੰਗ ਨਾ ਕਰ। ਗਲੀ ਗਲੀ ਮਾਨਸਾ ਦੀ ਨਸ਼ਾ ਹੈ, ਹਰੇਕ ਤੇਰੀ ਗਲੀ 'ਚ ਵੀ ਨਸ਼ਾ ਹੈ, ਤੇਰੀ ਗਲੀ 'ਚ ਬੱਚੇ ਕਰਦੇ ਨੇ।
ਓਏ ਸਾਡੇ ਜਵਾਕ ਹੈਗੇ ਨੇ, ਓਏ ਸਾਡੇ ਜਵਾਕ ਹੈਗੇ ਨੇ, ਮੇਰੇ ਦੋ ਜਵਾਕ ਨੇ।
ਫਿਰ ਲੜੋ ਉਹਨਾਂ ਲਈ, ਲੜਦਾ ਕਿਉਂ ਨਹੀਂ ਉਹਨਾਂ ਲਈ?
ਸਮਝਿਆ ਗੱਲ ਮੇਰੀ? ਤੂੰ ਤੇਰੇ ਕੋਲ ਤੂੰ ਕੀ ਹੈ?
ਲੜਦਾ ਕਿਉਂ ਨਹੀਂ ਉਹਨਾਂ ਲਈ?
ਤੈਨੂੰ ਸਾਨੂੰ ਪਤਾ ਨਹੀਂ ਤੇਰਾ।
ਹਾਂ, ਮੈਂ ਕੀ ਕੀ ਪਤਾ?
ਉਹ ਮਰੀ ਜਾਂਦੇ ਤੂੰ।
ਦੱਸ ਮੈਨੂੰ, ਦੱਸ ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ? ਕੀ ਹੈ ਤੂੰ ਦੱਸ?
ਕੀ ਪਤਾ ਮੇਰਾ ਤੈਨੂੰ?
ਹਾਂ, ਤੂੰ ਤੂੰ ਵਿਰੋਧ ਕਰਦਾ, ਤੂੰ ਹੋਰ ਕੀ ਕਰਦਾ?
ਤੂੰ ਸਰਕਾਰੀ ਮੁਲਾਜ਼ਮ ਹੈ, ਕਾਮ ਸ਼ਹਿਰੀ ਹੈ, ਵਿਰੋਧ ਕਰਨਾ ਨਹੀਂ ਤੇਰੇ ਝੂਠੇ ਬੰਦਾ।
ਵਿਰੋਧੀ ਬੰਦਾ ਹਰੇਕ
ਤੂੰ ਸਰਕਾਰੀ ਬੰਦਾ, ਤੇਰਾ ਰਾਜਨੀਤਿਕ ਲੀਡਰਾਂ ਦਾ ਕੰਮ, ਤੂੰ ਕਿਉਂ ਚਮਚਾ ਬਣਿਆ ਰਾਜਨੀਤਿਕ ਲੀਡਰਾਂ ਦਾ?
ਫੇਰ ਕੀ ਹੋ ਗਿਆ? ਸਰਕਾਰੀ ਬੰਦਾ ਸਰਕਾਰੀ ਬੰਦਾ ਹੈ
ਰਾਜਨੀਤਿਕ ਲੀਡਰ ਦਾ ਕਿਉਂ ਚਮਚਾ ਬਣਿਆ ਸਰਕਾਰੀ ਬੰਦਾ?
ਕਿਹੜਾ ਸਰਕਾਰ? ਅਸੀਂ ਤਾਂ ਸਰਕਾਰ ਦੇ ਕੰਮ ਕਰਦੇ ਆ।
ਇਹ ਸਰਕਾਰ ਰਾਜਨੀਤੀ ਆ।
ਆਹ ਬੈਕ ਪਾ ਕੇ ਨਹੀਂ ਹੁੰਦੇ, ਆਹ ਹੱਥਾਂ 'ਚ ਮਫਲਰ ਪਾ ਕੇ।
ਇਹ ਆਹ ਹੱਥਾਂ 'ਚ ਤੂੰ ਪਾ, ਤੂੰ ਆਪਦੀ ਇਹਨਾਂ ਵਾਂਗੂ ਪੁਲਿਸ ਵਾਲਿਆਂ ਤੋਂ ਕੋਈ ਵਰਦੀ ਪਾ, ਆਪਦਾ ਲਿਖਣਾ ਹੀ ਯੂੰ ਆ। ਤੂੰ ਤਾਂ ਬੈਗ ਲਾਈ ਫਿਰਦਾ, ਚਮਚਾ ਮੈਂ ਭੇੜ ਆ ਮੈਂ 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 ਆਮ ਆਦਮੀ ਪਾਰਟੀ ਦੀ।
ਇਹ ਮਹਾਰਾਜ, ਇਹ ਮਹਾਰਾਜ
ਇਹ ਵੀ ਵਰਦੀ ਪਾਈ ਫਿਰਦੇ ਨੇ, ਇਹਨਾਂ ਨੂੰ ਤੂੰ ਕਰੋ, ਇਹਨਾਂ ਨੂੰ ਤਾਂ ਕਹੋਗੇ ਵਿਚਾਰੇ ਇਹਨਾਂ ਨੂੰ ਹੁਕਮ ਲਾਉਣਾ ਪਊ ਤੁਹਾਡਾ, ਹੋਰ ਕੀ ਕਰ ਸਕਦੇ ਤੁਸੀਂ?
ਉਹ ਫਿਰ ਯਾਰ ਨਿੱਜੀ ਤੌਰ ਤੇ ਨਾ ਬੋਲੋ ਕਿਸੇ ਨੂੰ, ਤੁਸੀਂ ਬਿਨਾਂ ਗੱਲ ਤੋਂ ਪੰਗਾ ਕਿਉਂ ਇੱਕ ਦੂਜੇ ਨੂੰ?
ਭਾਈ ਉਹਨੇ ਸਾਡੇ ਬੰਦੇ ਧਮਕੀ ਦਿੱਤੀ, ਉਹ ਤੋਂ ਮਾਫੀ ਮੰਗਵਾਓ ਭਾਈ। ਉਹਨੇ ਮੈਂ ਦੱਸਾਂ ਕੀ ਕਿਹਾ ਉਹਨੂੰ? ਉਹਨੂੰ ਕਿਹਾ ਤੂੰ ਕੌਣ ਹੈ? ਕਹਿੰਦਾ ਮੈਂ ਪੂਰੇ ਪਿੰਡੋਂ ਵੀਡੀਓ
ਹਾਂ, ਹਾਂ,
ਦਿਖਾਊਂਗਾ ਫਿਰ ਪੈਸੇ ਲੈਂਦਾ ਇਸ ਤਰ੍ਹਾਂ ਕਹਿੰਦੇ ਨਹੀਂ ਨਹੀਂ, ਇਸ ਤਰ੍ਹਾਂ ਕਹਿੰਦੇ ਮੇਰੇ ਗਿਆਰਾਂ ਬੰਦੇ ਮੇਰੇ ਪਿਓ ਤੇ ਪਰਚੇ ਪਾਏ ਨੇ ਭਾਈ।
ਕੀ ਗੱਲ ਕਰ ਤੂੰ? ਪੈਸੇ ਲੈਂਦਾ ਫਿਰਦਾ, ਤੈਨੂੰ ਪੈਸੇ ਹੀ ਲੈ ਲੈਂਦਾ। ਫਿਰ ਤੂੰ ਫਿਰ ਕੀ ਹੋ ਗਿਆ?
ਬੋਲਣਾ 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 ਇਹਨੇ ਇਹਨੂੰ ਇਹਨੂੰ ਇਹ ਸਾਨੂੰ ਕਹਿ ਸਕਦੇ ਆ ਲੋਕ, ਉਹ ਕਿਉਂ ਰੋਕਦਾ?
ਉਹ ਯਾਰ ਯਾਰ ਮੈਂ ਕਿਹੜਾ ਤੈਨੂੰ ਜਾਣਦਾ ਨਹੀਂ, ਮੈਂ ਜਾਣਦਾ ਨਹੀਂ ਤੇਰੀ ਗਲਤ ਗੱਲ ਹੈ, ਦੇਖ ਧੱਕਾ ਕਰਦਾ ਹੈ ਨਾ।
ਪੱਕਾ ਆਹ ਦੇਖ ਯਾਰ, ਕੌਲੀ ਜੱਟਾਂ ਦੀ ਗੱਲ, ਧੱਕਾ ਉਹ ਕਰਦਾ ਕਿ ਅਸੀਂ ਕਰਦੇ?
ਓ ਯਾਰ ਤੇਰੀ ਗੱਲ ਤੋਲੇ ਜੱਟ ਕੀ ਹੁੰਦਾ?
ਨਹੀਂ, ਅਸੀਂ ਅਸੀਂ ਕਰਦੇ ਕਿਉਂ? ਜਿਹੜੇ ਬਾਈ ਬਣਾ ਗੱਲ ਤੋਂ ਸਰਕਾਰੀ ਲੀਡਰਾਂ ਦੀ ਚਮਚਾਗਿਰੀ ਕਰਨ, ਉਹ ਕੌਲੀ ਜੱਟ ਹੁੰਦੇ।
ਚਲੋ ਕੋਈ ਗੱਲ ਨਹੀਂ।
ਹਾਂ, ਅਸੀਂ ਤਾਂ ਕੱਲੀ
ਅਸੀਂ ਤਾਂ ਕੁਐਸਚਨ ਕਰਨ ਆਏ।
ਕਰਨਾ ਵੱਖਰੀ ਗੱਲ ਆ, ਤੁਸੀਂ ਨਿੱਜੀ ਤੌਰ ਤੇ
ਬਾਈ ਫਿਰ ਉਹ ਕਿਉਂ ਉਹਨਾਂ ਨੇ ਧਮਕੀ ਦਿੱਤੀ ਆ? ਜਨਾਬ ਆ ਤੁਹਾਡੇ ਸਾਹਮਣੇ ਦਿੱਤੀ ਆ ਜੀ।
ਯਾਰ ਐਵੇਂ ਹੱਥ
ਅਸੀਂ ਨਹੀਂ ਅਸੀਂ ਨਹੀਂ ਅਸੀਂ ਨਹੀਂ ਬੋਲਦੇ। ਕਿਉਂ? ਜੇ ਕੋਈ ਬਾਗੀ ਮਾੜਾ ਮੋਟਾ ਖੜਦਾ, ਉਹਨੂੰ ਤੁਸੀਂ ਦਬਾਉਣਾ ਚਾਹੁੰਦੇ ਹੋ।
ਨਹੀਂ ਸਾਹਿਬ, ਇੱਕ ਚੀਜ਼ ਅਸੀਂ ਜੇ ਕਮੇਟੀ 'ਚ ਅਸੀਂ ਕੰਮ ਕਰਦੇ ਹਾਂ, ਅਸੀਂ ਕੋਈ ਇਹਨਾਂ ਦੀ ਅਸੀਂ ਆਹ ਬੂਟੇ ਆਹ ਬੂਟੇ ਲਗਾਉਂਦੇ, ਅਸੀਂ ਬੂਟੇ ਲਾਉਣੇ ਆਉਂਦੇ ਹਾਂ।
ਕਮੇਟੀ ਆਹ ਪਾਰਕ 'ਚ ਜਿਹੜੇ ਤੇ ਖੜੇ ਉਹਦੇ ਪਿੱਛੇ ਵੀ ਲੜਨਾ ਪਿਆ।
ਸੱਤ ਵਜੇ ਦਾ ਟਾਈਮ ਸੀ, ਅੱਠ ਸਾਢੇ ਅੱਠ ਵਜੇ ਤੇ ਕਾਹਦਾ ਲੀਡਰ ਨੇ ਇਹ? ਅੱਛਾ, ਸੱਤ ਵਜੇ ਦਾ ਟਾਈਮ ਸੀ ਜੀ। ਆਹ ਲੀਡਰ ਦੇ ਕੰਮ ਦੇਖ ਲਓ। ਇੱਕ ਸਰਕਾਰੀ ਮੁਲਾਜ਼ਮ ਇੱਥੇ ਮਹਿੰਦਰਪਾਲ ਸਿੰਘ, ਉਹ ਇੱਕ ਬਜ਼ੁਰਗ ਬੰਦੇ ਨੂੰ ਧਮਕੀਆਂ ਦੇ ਰਿਹਾ।
ਤੂੰ ਇਹਨੂੰ ਲੈ ਜਾਓਗੇ ਪਾਸੇ।
ਉਹ ਸਰਕਾਰੀ ਬੰਦਾ ਆ, ਦੇਖ ਇੱਥੇ ਯੁੱਧ ਨਸ਼ਿਆਂ ਵਿਰੁੱਧ ਦਾ ਉਹ ਪਾਈ ਫਿਰਦਾ।
ਇਹਦੀ ਕਿਹੜੀ ਗਲੀ ਆ?
ਨਹੀਂ ਤੁਸੀਂ ਕਮੇਟੀ ਚੋਂ
ਇੰਨੀ ਤਾਂ ਸਾਡੀ ਵੀ ਯਾਰ ਕਮਾਲ ਕਰਦੇ ਹੋ, ਅਸੀਂ ਤੁਹਾਨੂੰ ਕਹਿ ਨਹੀਂ ਸਕਦੇ।
ਇਹ ਗੱਲ ਕਹੀ ਤੁਸੀਂ ਕਮੇਟੀ ਚੋਂ। ਇਹਦਾ ਘਰ ਸਾਡੇ ਰੋਡ ਤੇ ਆ, ਉੱਥੇ ਸਾਰਾ ਨਸ਼ਾ ਵਿਕਦਾ, ਉੱਥੇ ਸਾਰਾ ਦਿਨ ਦੋ ਥਾਂ।
ਉਹ ਫੇਰ ਕੀ ਹੋ ਗਿਆ? ਕਹਿਤਾ ਆਪ ਸਰ ਕੀ ਹੈ ਤੁਹਾਨੂੰ ਤੇ ਕਿਹਾ ਸੀ, ਨਹੀਂ ਤੁਹਾਨੂੰ ਤੇ ਕਿਹਾ ਸੀ ਵੀ ਆਪਾਂ ਦਸ ਹਜ਼ਾਰ ਰੁਪਏ ਪਾਉਣੇ ਆ ਕਮੇਟੀ 'ਚ, ਤੁਸੀਂ ਭੱਜ ਹੀ ਗਏ ਉੱਤੇ ਫਿਰ ਹੈ ਨਾ।
ਇਹ ਬੰਦੇ ਤੁਸੀਂ ਹੱਥ ਬੰਨ ਕੇ ਕਹੋ ਜੀ, ਹੱਥ ਬੰਨ ਕੇ ਕਹੋ ਧੱਕੇ ਨਾਲ ਬਾਈ, ਹੁਣ ਇਹਨੂੰ ਪਰਾਂ ਲਾਇਓ ਜੀ ਪਲੀਜ਼। ਕਿਉਂ ਪਾਉਣੇ ਦਸ ਹਜ਼ਾਰ? ਕਿਉਂ ਰਿਸ਼ਵਤ ਲੈਂਦੇ ਨੇ?
ਮੈਂ ਮੈਂ ਕਾ ਤੇਰੇ ਗੱਲ ਤੇ ਖੜਾ ਫਿਰ
ਤੁਸੀਂ ਜੇਬ ਤੋਂ ਪਾਉਂਗੇ ਆਪਦੀ ਚੋਂ? ਜੇਬ ਤੋਂ ਦਿੰਨਾ ਨਹੀਂ, ਜੇਬ ਤੋਂ ਦਿੰਨਾ ਤੂੰ, ਜੇਬ ਤੋਂ ਦਿੰਨਾ ਵੇ ਕਾਹਦਾ ਪੈਸਾ ਸੀ ਇਹਦਾ ਲੱਖ ਰੁਪਈਆ ਆਉਂਦਾ ਮਹੀਨੇ ਦਾ ਸਰਪੰਚ ਸਾਹਿਬ।
ਆਹ ਦਸ ਹਜ਼ਾਰ ਦੀ ਗੱਲ ਕਰਦਾ ਮੇਰੇ ਨਾਲ ਮੈਂ ਤਾਂ ਤੁਹਾਨੂੰ ਕਿਹਾ ਸੀ ਉੱਤੇ।
ਨਹੀਂ, ਮੇਰੇ ਨਾਲ ਆਉਂਦੇ।
ਉਹ ਵੀਰੇ ਪਾਓ ਮੈਂ ਚੱਕਣਾ ਇਹਨੂੰ ਦਸ ਹਜ਼ਾਰ ਰੁਪਇਆ ਇਹ ਆ ਵੀ ਜੇਬ ਚ ਦਿੰਦਾ ਤੁਹਾਨੂੰ। ਕਹਿੰਦਾ ਮੈਂ ਦਸ ਹਜ਼ਾਰ ਰੁਪਇਆ ਫੌਜੀ ਸਾਹਿਬ ਨੇ ਕੱਲ੍ਹ ਨੂੰ ਨਹੀਂ ਭਾਈ ਦਸ ਹਜ਼ਾਰ ਸਾਨੂੰ ਐਂ ਦੱਸ। ਤੁਸੀਂ ਰੋਕੋ ਜੀ, ਅਸੀਂ ਰੁਕੇ ਨਾ, ਸਾਡੇ ਦਾ ਅਸੀਂ ਭੁੰਜੇ ਬਹਿ ਜਾਂਗੇ ਬਾਈ, ਜਿੱਥੇ ਕਹੋਗੇ ਉੱਥੇ ਬਹਿ ਜਾਂਗੇ, ਪਰ ਇਹਨੂੰ ਵੀ ਰੋਕੋ ਬਾਈ।
ਪਾਸੇ ਕਰ ਦੋ ਇਕੱਠੇ ਆ, ਇੱਥੇ ਬਹਿ ਜਾ ਥੱਲੇ।
ਉਹਨੂੰ ਪਰਾਂ ਉਹਨੂੰ ਲਿਆਓ ਨਾ, ਹਰਕਤ ਕੀ ਆ ਉਹਨੂੰ ਪਰਾਂ। ਇੱਕ ਬੇਨਤੀ ਜੀ।